ਕਲਯੁਗੀ ਪੋਤਿਆਂ ਵੱਲੋਂ ਜ਼ਮੀਨ ਜਾਇਦਾਦ ਦੇ ਲਾਲਚ ਤੋਂ 82 ਸਾਲ ਦੀ ਬਜ਼ੁਰਗ ਮਹਿਲਾ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਦੇਖ ਕੇ ਸਭ ਦੇ ਰੋਂਗਟੇ ਖੜੇ ਹੋ ਗਏ ਨੇ। ਜੀ ਹਾਂ, ਫਾਜ਼ਿਲਕਾ ਦੇ ਇੱਕ ਪਿੰਡ ਦਾ ਮਾਮਲਾ ਹੈਗਾ, ਜਿੱਥੇ ਕਿ ਜ਼ਮੀਨ ਜਾਇਦਾਦ ਦਾ ਝਗੜਾ ਚੱਲਦਾ ਪਿਆ ਸੀ, ਜਿਹੜਾ ਦਾਦੀ ਦੇ ਨਾਂ ਤੇ ਜ਼ਮੀਨ ਹੈਗੀ ਸੀ, ਲੇਕਿਨ ਪੋਤਿਆਂ ਦੀ ਉਹਨਾਂ ਉੱਤੇ ਅੱਖ ਹੈਗੀ ਸੀ, ਲੇਕਿਨ ਦਾਦੀ ਜਿਹੜੀ ਹੈਗੀ ਸੀ ਉਹ ਜ਼ਮੀਨ ਉਹਨਾਂ ਨੂੰ ਨਹੀਂ ਦਿੰਦੀ ਪਈ ਸੀ, ਜਿਸ ਤੋਂ ਗੁੱਸੇ ਦੇ ਵਿੱਚ ਆ ਕੇ ਦੋ ਪੋਤਿਆਂ ਵੱਲੋਂ ਆਪਣੇ ਮਾਸੀ ਦੇ ਮੁੰਡੇ ਨਾਲ ਰਲ ਕੇ ਦਾਦੀ ਦਾ ਗਲਾ ਘੁੱਟ ਕੇ ਉਹਦੀ ਜਿਹੜੀ ਹੈਗੀ ਆ ਉਹਨੂੰ ਮੌਤ ਦੇ ਘਾਟ ਉਤਾਰਤਾ। ਉਸ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕਰਨ ਲਈ ਨਵੇਂ-ਨਵੇਂ ਹਥਕੰਡੇ ਅਪਣਾਏ, ਲੇਕਿਨ ਪੁਲਿਸ ਨੇ ਜਦੋਂ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਦੀ ਸ਼ੱਕ ਦੀ ਸੂਈ ਜਿਹੜੀ ਹੈਗੀ ਸੀ ਇਹਨਾਂ ਉੱਤੇ ਆ ਗਈ। ਉਸ ਤੋਂ ਬਾਅਦ ਤੁਰੰਤ ਉਹਨਾਂ ਜਦੋਂ ਸਖਤੀ ਵਰਤੀ ਤਾਂ ਉਹ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਤਾ ਕਿ ਅਸੀਂ ਇਹਦਾ ਕਤਲ ਕੀਤਾ ਆ। ਇਹ ਹਾਲਾਤ ਬਣਦੇ ਪਏ ਹੈਗੇ ਨੇ। ਲੋਕ ਜਿਹੜੇ ਹੈਗੇ ਨੇ ਪੈਸੇ ਵੱਲੋਂ ਜ਼ਮੀਨ ਜਾਇਦਾਦ ਦੇ ਝਗੜੇ ਪਿੱਛੋਂ ਆਪਣੇ ਰਿਸ਼ਤਿਆਂ ਨੂੰ ਇਸ ਤਰ੍ਹਾਂ ਤਾੜ-ਤਾੜ ਕਰਦੇ ਪਏ ਨੇ ਕਿ ਜਿਵੇਂ ਕਿ ਕੋਈ ਸੱਤ ਬੇਗਾਨਾ ਵੀ ਇਸ ਤਰ੍ਹਾਂ ਦੀ ਗੱਲ ਸੋਚ ਵੀ ਨਹੀਂ ਸਕਦਾਗਾ। ਹਾਲਾਤ ਹੀ ਇਹ ਬਣ ਗਏ ਨੇ। ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ, ਉਹ ਨਾਲ ਦੇ ਨਾਲ ਪੁਲਿਸ ਦੇ ਵੱਡੇ ਅਧਿਕਾਰੀ।
28 ਤਾਰੀਖ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ 'ਚ 82 ਈਅਰ ਓਲਡ ਮਿਸਿਸ ਕੌਸ਼ਲਿਆ ਦੇਵੀ, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਕੋਈ ਲਿਆ ਕੇ ਲੈ ਗਿਆ ਸੀ। ਇਹ ਪਿੰਡ ਆਲਮ ਸ਼ਾਹ ਦਾ ਇਨਸੀਡੈਂਟ ਸੀ। ਸੋ ਇਸ ਇਸ਼ੂ ਦੇ regarding in less than 48 hours ਸਾਡੀ ਜਿਹੜੀ ਟੀਮ ਹੈ, ਲੈਡ ਬਾय ਐਸਪੀ ਆਪਰੇਸ਼ਨ ਕਰਨਵੀਰ ਜੀ ਐਂਡ ਡੀਐਸਪੀਡੀ ਰਸ਼ਪਾਲ ਜੀ, ਡੀਐਸਪੀ ਫਾਜ਼ਿਲਕਾ ਸੁਬੇਗ ਜੀ, who is not here due to some important matter, ਔਰ ਸਾਡੀ ਜਿਹੜੀ ਇੱਕ ਸਪੈਸ਼ਲ ਜਿਹੜੀ ਟੀਮ ਆਪਾਂ ਇਹ 'ਚ ਬਣਾਈ ਸੀ ਔਰ ਐਸਐਚਓ ਸਦਰ, ਉਹਨਾਂ ਦੀ ਵੱਖ-ਵੱਖ ਟੀਮਾਂ ਨੇ ਇਹ 'ਚ ਬਹੁਤ ਵਧੀਆ ਕੰਮ ਕੀਤਾ ਹੈ ਤੇ in less than 48 hours this case has been traced. ਇਹ 'ਚ ਜਿਹੜੇ ਮੇਨ ਅਕਿਊਜ਼ਡ, ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ, ਉਹ ਉਹਦੇ ਸਗੇ ਪੋਤਰੇ ਸੀ। ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ ਉਹਦਾ ਨਾਮ ਹੈ ਰਮਨਦੀਪ ਸਿੰਘ, ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ। ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ। ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਹਨਾਂ ਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ। When after the rituals and all, ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder. ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ।